ਮੈਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਮੈਂ ਪਰਸੋਂ ਹੀ ਜਿਹੜਾ ਹੈਗਾ ਇਹ ਥਾਣਾ ਮਹਿਤਪੁਰ ਦਾ ਜਿਹੜਾ ਅਹੁਦਾ ਸੰਭਾਲਿਆ ਆ। ਪਹਿਲੋਂ ਮੈਂ ਬਤੌਰ ਐਸਐਚਓ ਥਾਣਾ ਗੁਰਾਇਆ ਤੈਨਾਤ ਸੀਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਜਿਹੜਾ ਇੱਥੇ ਮੇਰੀ ਬਦਲੀ ਹੋ ਕੇ ਮੈਂ ਚਾਰਜ ਲਿਆ ਔਰ ਉਹਨਾਂ ਨੇ ਜੋ ਵੀ ਹਦਾਇਤਾਂ ਦਿੱਤੀਆਂ ਨੇ, ਉਹਦੇ ਮੁਤਾਬਕ ਅਸੀਂ ਜਿਹੜੇ ਮਾੜੇ ਅਨਸਰ ਨੇ, ਉਹ ਇੱਥੇ ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਚਾਹੇ ਉਹ ਨਸ਼ਾ ਵੇਚਣ ਵਾਲੇ ਆ, ਚਾਹੇ ਉਹ ਲੁੱਟਾਂ ਖੋਹਾਂ ਕਰਨ ਵਾਲੇ ਨੇ, ਚਾਹੇ ਕੋਈ ਵੀ ਆ, ਉਹਨਾਂ ਵਾਸਤੇ ਕੋਈ ਵੀ ਜਗ੍ਹਾ ਨਹੀਂ ਆ। ਔਰ ਚੰਗੇ ਇਨਸਾਨ ਵਾਸਤੇ ਸਾਡੇ ਦਰਵਾਜ਼ੇ 24 ਘੰਟੇ ਜੇ ਖੁੱਲ੍ਹੇ ਨੇ। ਔਰ ਬਾਕੀ ਕੋਈ ਵੀ ਸਮੱਸਿਆ ਕਿਸੇ ਨੂੰ ਆਉਂਦੀ ਆ, ਉਹ 24 ਘੰਟੇ ਆ ਕੇ ਮੇਰੇ ਕੋਲ ਆ ਕੇ ਦੱਸ ਸਕਦਾ, ਉਹਦਾ 24 ਘੰਟੇ ਹੱਲ ਕੀਤਾ ਜਾਊਗਾ। ਔਰ ਸਾਡੇ ਕੋਲ 112 ਦੀ ਗੱਡੀ ਵੀ ਲੱਗੀ ਹੈਗੀ ਆ, ਉਹ ਵੀ ਹਰ ਦਮ ਪਬਲਿਕ ਦੀ ਸੇਵਾ ਤਿਆਰ ਬਰ ਤਿਆਰ ਰਹਿੰਦੀ ਆ।
ਔਰ ਸਰ ਜੀ, ਇੱਥੇ ਜਿਹੜੀ ਮਹਿਤਪੁਰ ਦੀ ਕੁਝ ਸਮੱਸਿਆ ਟ੍ਰੈਫਿਕ ਦੀ ਹੈ, ਟ੍ਰੈਫਿਕ ਬਾਰੇ ਵੀ ਥੋੜੀ ਜਾਣਕਾਰੀ ਦਿਓ।
ਟ੍ਰੈਫਿਕ ਦੀ ਸਮੱਸਿਆ ਮਹਿਤਪੁਰ ਦੀ ਮੈਂ ਦੇਖੀ ਆ, ਆ ਰਹੀ ਹੈ, ਇਹਨੂੰ ਵੀ ਜਲਦੀ ਜਿਹੜਾ ਹੱਲ ਕਰ ਦਿੱਤਾ ਜਾਊਗਾ। ਦੁਕਾਨਦਾਰ ਵੀਰਾਂ ਨੂੰ ਬੇਨਤੀ ਆ ਕਿ ਉਹ ਆਪਣਾ ਸਮਾਨ ਥੜੀਆਂ ਦੇ ਅੰਦਰ ਕਰ ਲੈਣ ਔਰ ਜਿਹੜੀ ਸਰਕਾਰ ਦੀ ਜਗ੍ਹਾ, ਜੋ ਰੋਡ ਦੀ ਜਗ੍ਹਾ, ਉਹਨੂੰ ਖਾਲੀ ਕਰ ਦੇਣ, ਕਿਉਂਕਿ ਜਿਹੜੀ ਆਉਣ ਵਾਲੀ ਟ੍ਰੈਫਿਕ ਆ, ਜਿਵੇਂ ਟਰਾਲੀਆਂ, ਟਰੈਕਟਰ ਜਾਂ ਵੱਡੇ ਵਹੀਕਲ ਲੰਘਣ ਦੇ, ਉਹਦੇ ਨਾਲ ਬੜੀ ਸਮੱਸਿਆ ਆਉਂਦੀ ਆ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਆ। ਮੈਂ ਬੇਨਤੀ ਕਰਦਾ ਕਿਸੇ ਦੀ ਕੋਈ ਜਾਨ ਨਾ ਚਲੀ ਜਾਵੇ, ਆਪਾਂ ਸਾਰੇ ਰਲ ਮਿਲ ਕੇ ਇਹ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰੀਏ।
ਇੱਕ ਰੋਡਾਂ ਤੇ ਜਿਹੜੇ ਟ੍ਰੈਫਿਕ ਦੇ ਟਰਾਲੀਆਂ ਤੇ ਬਹੁਤ ਬਹੁਤ ਵੱਡੇ ਵੱਡੇ ਸਪੀਕਰ ਲਾ ਕੇ ਘੁੰਮਦੇ ਆ, ਮੋਟਰਸਾਈਕਲ ਤੇ ਹੂਟਰ ਵਜਾਉਂਦੇ ਆ, ਉਹਨਾਂ ਬਾਰੇ ਕੀ ਜਾਣਕਾਰੀ ਹੈ?
ਬਿਲਕੁਲ, ਜਿਹੜਾ ਮੋਟਰਸਾਈਕਲਾਂ ਤੇ ਪਟਾਕੇ ਮਾਰਦੇ ਜਾਂ ਹੂਟਰ ਲਾਏ ਆ ਜਾਂ ਵੱਡੇ ਵੱਡੇ ਟਾਇਰ ਲਾ ਕੇ ਗੱਡੀਆਂ ਤੇ ਘੁੰਮਦੇ ਆ, ਬਿਲਕੁਲ ਉਹਨਾਂ ਦੇ ਚਲਾਨ ਕੀਤੇ ਜਾਣਗੇ, ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਇਹ ਬਿਲਕੁਲ ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਹੱਲ ਕਰਤੀ ਜਾਊਗੀ।